ਰਾਵੀ ਦਰਿਆ ਵਿੱਚ ਆਏ ਹੜ੍ਹ ਕਾਰਨ ਜਿੱਥੇ ਗੁਰਦਾਸਪੁਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਕਈ ਧੁੱਸੀ ਬੰਨ ਟੁੱਟੇ ਸਨ ਤੇ ਕਈ ਧੁੱਸੀ ਬੰਨਾਂ ਨੂੰ ਸੰਤ ਸਮਾਜ ਵੱਲੋਂ ਸੰਗਤਾਂ ਦੇ ਉਪਰਾਲੇ ਨਾਲ ਬੜੀ ਤੇਜ਼ੀ ਨਾਲ ਬੰਨਿਆ ਜਾ ਰਿਹਾ ਹੈ, ਪਰ ਉੱਥੇ ਹੀ ਡੇਰਾ ਬਾਬਾ ਨਾਨਕ ਦੇ ਪਿੰਡ ਗੁਰਚੱਕ ਦੇ ਨੇੜਿਓਂ ਪਿੰਡ ਤਲਵੰਡੀ ਹਿੰਦੂਆਂ ਦੇ ਸਾਹਮਣੇ ਟੁੱਟੇ ਕਰੀਬ ਤਿੰਨ ਸੌ ਮੀਟਰ ਧੁੱਸੀ ਬੰਨ ਨੂੰ ਠੇਕੇਦਾਰ ਵੱਲੋਂ ਬੜੀ ਹੌਲੀ ਰਫ਼ਤਾਰ ਨਾਲ ਲੇਬਰ ਦੀ ਮਦਦ ਨਾਲ ਪੂਰਿਆ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਪਿੰਡ ਤਲਵੰਡੀ ਹਿੰਦੂਆਂ ਤੋਂ ਸਾਬਕਾ ਸਰਪੰਚ ਰਾਜਵੀਰ ਸਿੰਘ ਦੀ ਅਗਵਾਈ ਹੇਠ ਕਿਸਾਨਾਂ ਨੇ ਠੇਕੇਦਾਰ ਉੱਪਰ ਵੱਡੇ ਸਵਾਲ ਚੁੱਕੇ ਹਨ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਸਾਬਕਾ ਸਰਪੰਚ ਰਾਜਵੀਰ ਸਿੰਘ ਨੇ ਦੱਸਿਆ ਕਿ ਇਸ ਬੰਨ ਟੁੱਟੇ ਨੂੰ ਕਈ ਦਿਨ ਹੋ ਚੁੱਕੇ ਹਨ ਤੇ ਇਸ ਬੰਨ ਨੂੰ ਪੂਰਨ ਲਈ ਸਰਕਾਰ ਨੇ ਠੇਕੇਦਾਰ ਨੂੰ ਕੰਮ ਦਿੱਤਾ ਹੋਇਆ ਹੈ, ਪਰ ਠੇਕੇਦਾਰ ਵੱਲੋਂ ਪਿਛਲੇ ਦਸਾਂ ਦਿਨਾਂ ਤੋਂ ਇੰਨੀ ਹੌਲੀ ਰਫ਼ਤਾਰ ਨਾਲ ਕੰਮ ਕੀਤਾ ਜਾ ਰਿਹਾ ਕਿ ਇੰਨੇ ਦਿਨਾਂ ਵਿੱਚ ਸਿਰਫ ਇੱਕ ਫੁੱਟ ਦੇ ਕਰੀਬ ਹੀ ਬੰਨ ਪੂਰਿਆ ਗਿਆ ਹੈ। ਉਹਨਾਂ ਕਿਹਾ ਕਿ ਜੇ ਇਸ ਹੌਲੀ ਰਫ਼ਤਾਰ ਨਾਲ ਕੰਮ ਚੱਲਦਾ ਰਿਹਾ ਤਾਂ ਆਉਣ ਵਾਲੇ ਦਿਨਾਂ ਵਿੱਚ ਕਣਕ ਦੀ ਬਿਜਾਈ ਕਰਨੀ ਵੀ ਔਖੀ ਹੋ ਜਾਵੇਗੀ। ਕਿਸਾਨਾਂ ਨੇ ਸਰਕਾਰ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਇਸ ਠੇਕੇਦਾਰ ਦੀ ਜਗ੍ਹਾ ਇਸ ਬੰਨ ਨੂੰ ਬੰਨਣ ਲਈ ਕਿਸਾਨਾਂ ਜਾਂ ਪਿੰਡਾਂ ਦੀ ਪੰਚਾਇਤਾਂ ਨੂੰ ਕੰਮ ਦਿੱਤਾ ਜਾਵੇ ਤਾਂ ਕਿ ਇਸ ਕੰਮ ਨੂੰ ਛੇਤੀ ਨੇਪਰੇ ਚਾੜ੍ਹਿਆ ਜਾ ਸਕੇ। Bureau report, all Punjab news.
Khalsa Waheguru ji ਕੀ ਫਤਿਹ। ਸਾਨੂੰ ਇਹ ਬੰਨ ਦੀ ਪਤਾ ਲੱਗਾ ਵਾ ਵੀ ਬਹੁਤ ਦਿਨਾਂ ਤੋਂ ਉਧਰ ਬਾਬੇ ਕਾਰ ਸੇਵਾ ਵਾਲਿਆਂ ਨੇ, ਖਡੂਰ ਸਾਹਿਬ ਵਾਲਿਆਂ ਨੇ, ਭੂਰੀ ਵਾਲਿਆਂ ਨੇ, ਇੱਧਰ ਸੁਖਵਿੰਦਰ ਸਿੰਘ ਅਗਵਾਨ ਨੇ ਮੋਰਚੇ ਲਾਏ ਆ, ਵੱਡੇ ਬੰਨ ਬੰਨਣ ਡਏ ਆ। ਆਹ ਬੰਨ ਸਵੇਰੇ ਅਸੀਂ ਆਏ ਆ ਵੇਖਣ ਵੀ ਇੱਥੇ ਕੋਈ ਨਹੀਂ।
ਇਹ ਕਿਹੜੇ ਪਿੰਡ ਵਾਲਾ ਬੰਨ ਹੈ?
ਇਹ ਜੀ ਜਿਹੜੀ ਪੁਰਾਣੇ ਧਰਮਕੋਟ ਨੂੰ ਸੜਕ ਜਾਂਦੀ, ਉਹ ਤੋਂ ਜਿਹੜਾ ਗੁਰਚੱਕ ਨੂੰ ਜਾਂਦੀ, ਉਹਦੇ ਵਿੱਚ ਜਿਹੜਾ ਤਲਵੰਡੀ ਹੁੰਦਾ ਉਹਨਾਂ ਨੂੰ ਸਿੱਧਾ ਬੰਨ ਟੁੱਟਾ ਵਾ ਤੇ ਪਾਣੀ ਵੱਜਾ, ਬਿਲਕੁਲ ਸਿੱਧੀ ਮਾਰ ਕਰਦਾ ਪਿੰਡ ਨੂੰ। ਤੇ ਉਹਦੇ ਵਿੱਚ ਸਾਨੂੰ ਇਹ ਆ ਵੀ ਜੇ ਪਤਾ ਲੱਗਾ ਵਾ, ਸਵੇਰੇ ਹੀ ਆਏ ਆ ਤੇ ਕਹਿੰਦੇ ਵੀ ਆ ਉਦੋਂ ਕੋਈ ਇੱਥੇ ਨਹੀਂ, ਹੁਣ ਕਹਿੰਦੇ ਠੇਕੇਦਾਰ ਆ। ਘੱਟੋ ਘੱਟ ਅੱਜ ਉਹ ਜਿਹੜੀਆਂ ਬੋਰੀਆਂ ਖਾਲੀ ਆਈਆਂ ਨੇ ਨਾ ਟਰੱਕ ਇੱਕ ਉੱਥੇ ਆ ਭਰਨ ਵਾਸਤੇ, ਇਹ ਦਸ ਦਿਨ ਹੋ ਗਏ ਆਈਆਂ ਨੂੰ। ਜੇ ਦਸਾਂ ਦਿਨਾਂ ਦੇ ਵਿੱਚ ਠੇਕੇਦਾਰਾਂ ਨੇ ਸਾਡੇ ਬੰਨ ਤੇ ਬੰਦੇ ਨਹੀਂ ਘੱਲੇ, ਅੱਜ ਵੀਹ ਕੁ ਬੰਦੇ ਆਏ ਆ। ਤੇ ਜੇ ਸਾਨੂੰ ਇਹ ਸਿਉਂਕ ਲੱਗੀ ਖਾਈ ਜਾਣ ਡਈ ਹੈ, ਜੇ ਇਹੋ ਹੀ ਪ੍ਰਸ਼ਾਸਨ ਪੈਸੇ ਜਿਹੜੇ ਸਾਡੇ ਪਿੰਡਾਂ ਵਾਲਿਆਂ ਨੂੰ ਕਹਿੰਦਾ ਵੀ ਤੁਸੀਂ ਤੇਲ ਪਾਓ ਟਰੈਕਟਰਾਂ 'ਚ ਤੇ ਤੁਸੀਂ ਖੁਦ ਪਾ ਲਓ, ਜਿੱਦਾਂ ਅਸੀਂ ਕਾਰ ਸੇਵਾ ਵਾਲੇ ਦੂਜੇ ਲੱਗੇ ਸਾਡੇ ਨਾਲ ਹੀ ਉਹ ਬੰਨ ਵੱਡੇ ਬੰਨ ਲਏ ਤੇ ਇਹ ਵੀ ਬੰਨ ਹੀ ਖੁਦ ਬੰਨ ਲੈਣਾ ਸੀ। ਇਹ ਤੇ ਇੱਕ ਸਰਕਾਰ ਨੇ ਆਪਣੇ ਬੰਦੇ ਪਾਲੇ ਆ, ਠੇਕੇਦਾਰ ਜਿਹੜੇ ਆ ਪਾਲੇ ਆ, ਠੇਕੇਦਾਰਾਂ ਨੂੰ ਕੋਈ ਇਹਦੀ ਪੁੱਛਗਿੱਛ ਨਹੀਂ। ਇਹੋ ਬੰਨ ਫੇਰ ਟੁੱਟਣਾ ਅਗਲੀ ਵਾਰੀ, ਉਹਦੀ ਕੋਈ ਪੁੱਛਗਿੱਛ ਨਹੀਂ। ਜਿਹੜੇ ਠੇਕੇਦਾਰ ਨੂੰ ਇਹਦਾ ਬੰਨ ਦਾ ਠੇਕਾ ਦਿੰਦੇ ਆ, ਜੇ ਉਹ ਬੰਨ ਟੁੱਟਦਾ ਵਾ ਤੇ ਉਹਨੂੰ ਉਹ ਪਿੰਡ ਦਾ ਅੱਗੇ ਜਿਹੜਾ ਨੁਕਸਾਨ ਹੁੰਦਾ ਉਹ ਪਿੰਡ ਦਾ ਨੁਕਸਾਨ ਭਰੇ, ਕਰੋੜਾਂ ਰੁਪਈਆ ਲੈਂਦੇ ਆ, ਪਰ ਇਹਦੇ ਵਿੱਚ ਕੋਈ ਹੱਲ ਜੁਲ ਨਹੀਂ। ਅੱਜ ਦਸ ਦਿਨ ਹੋ ਗਏ ਆ ਤੇ ਪ੍ਰਸ਼ਾਸਨ ਨੇ ਉਹ ਠੇਕੇਦਾਰ ਨੂੰ ਤੰਗੀ ਨਹੀਂ ਦਿੱਤੀ ਵੀ ਤੂੰ ਬੰਦੇ ਕਿਉਂ ਨਹੀਂ ਲੈ ਕੇ ਆਉਂਦਾ। ਤੇ ਨਹੀਂ ਤੇ ਇਹ ਦੋ ਦਿਨ ਦਾ ਕੰਮ ਆ, ਜੇ ਨਹੀਂ ਤੇ ਠੇਕੇਦਾਰ ਦੇ ਬੰਦੇ ਲਾਂਭੇ ਹੋਏ ਨੇ ਤੇ ਅਸੀਂ ਪਿੰਡਾਂ ਵਾਲੇ ਜਿਹੜੇ ਆ ਦੋ ਦਿਨਾਂ ਦੇ ਵਿੱਚ ਬੰਨ ਬੰਨ ਕੇ ਦੱਸ ਦਿੰਨੇ ਆ।
ਜਿੰਨੀ ਰਾਸ਼ੀ ਉਹਨੂੰ ਦਿੱਤੀ ਉਹ ਤੋਂ ਅੱਧੀ ਰਾਸ਼ੀ ਪਿੰਡ ਨੂੰ ਦੇ ਦਿਓ। ਪਿੰਡ ਨੂੰ ਭਾਵੇਂ ਗੁਰਚੱਕ ਦੇ ਖਾਤੇ 'ਚ ਪਾ ਦਿਓ, ਪੁਰਾਣੇ ਧਰਮਕੋਟ ਦੇ ਪਾ ਦਿਓ, ਤਲਵੰਡੀ ਦੇ ਖਾਤੇ 'ਚ ਪਾ ਦਿਓ। ਅਸੀਂ ਪੰਚਾਇਤ ਦੇ ਅਸੀਂ ਉਹ ਤੋਂ ਅੱਧੀ ਰਾਸ਼ੀ ਨਾਲ ਬੰਨ ਬੰਨ ਦਾਂਗੇ। ਇਹ ਨਹੀਂ ਅਸੀਂ ਕਹਿੰਦੇ ਫਲਾਣੇ ਬੰਦੇ ਦੇ ਖਾਤੇ 'ਚ ਪਾਓ, ਪੰਚਾਇਤ ਦੇ ਖਾਤੇ 'ਚ ਪਾਓ, ਪਰ ਅਸੀਂ ਆਪਣੀ ਨਿਗਰਾਨੀ 'ਚ ਪੈਸੇ ਲਵਾਵਾਂਗੇ। ਸਾਨੂੰ ਚਾਰ ਜੇਸੀਬੀਆਂ ਚਾਹੀਦੀਆਂ, ਬਾਕੀ ਟਰੈਕਟਰ ਅਸੀਂ ਆਪਣੇ ਲਾ ਲਾਂਗੇ ਸਾਰੇ।
ਕਿੰਨੇ ਪੈਸੇ ਅਨਾਉਂਸ ਹੋਏ ਤੁਹਾਡੇ ਬੰਨ ਵਾਸਤੇ?
ਪਤਾ ਨਹੀਂ, ਇਹ ਤੇ ਠੇਕੇਦਾਰ ਨੂੰ ਪਤਾ ਹੁਣ ਕੀ ਰਲੀ ਭੁਗਤ ਚੱਲੀ ਇਹਨਾਂ ਦੀ ਵੀ ਕਿੰਨੇ ਹਿੱਸਾ ਗਏ ਕਿੰਨੇ ਨਹੀਂ। ਸਾਨੂੰ ਜਿਹੜੇ
ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੋਂ ਜਿਹੜਾ ਬੰਨ ਜਿਹੜਾ ਬੰਨਿਆ ਜਾ ਰਿਹਾ?
ਇਹ ਬੰਨ ਦੇ ਉੱਤੇ ਮਿੱਟੀ ਆ ਗਈ ਆ ਮੇਰੇ ਖਿਆਲ 'ਚ ਦੋ ਇੱਕ ਦੋ ਤਰੀਕ ਤੇ ਉੱਥੇ ਆ ਗਈ ਆ ਬੋਰੀਆਂ, ਤੇ ਇੱਕ ਟਰੱਕ ਮਿੱਟੀ ਇੱਥੇ ਆ ਕੇ ਲੱਗਾ ਰਿਹਾ ਇੱਕ ਦੋ ਤਰੀਕ ਤੋਂ, ਤੇ ਅੱਜ ਦਸ ਤਰੀਕ ਹੋ ਗਈ ਆ। ਦਸਾਂ ਦਿਨਾਂ ਦੇ ਵਿੱਚ ਇਹਨਾਂ ਮੰਨ ਲਓ ਤਿੰਨ ਟਰੱਕ ਮਿੱਟੀ ਨਹੀਂ ਪਾਏ, ਤੇ ਇੱਕ ਟਰੱਕ ਇੱਕ ਦਿਨ ਦੇ ਵਿੱਚ ਦੋ ਸੌ ਟਰੱਕ ਤੇ ਬਹੁਤਾ ਨਹੀਂ ਨਾ ਉਹਨੂੰ ਮਿੱਟੀ ਪਾਉਣਾ। ਜੇ ਘੋਨੇ ਵਾਲਾ ਬੰਨ ਇਦਾਂ ਵੱਜੇ ਤਾਂ ਉਹ ਤੇ ਵੱਜ ਹੀ ਨਹੀਂ ਸਕਦਾ। ਉੱਥੇ ਦਿਨ ਰਾਤ ਸੇਵਾ ਚੱਲਣ ਡਈ ਰਾਤ ਜਨਰੇਟਰਾਂ ਨਾਲ, ਉਹਨਾਂ ਘੱਟੋ ਘੱਟ ਉਹਦੇ ਵਿੱਚ ਇਹਦੇ ਨੂੰ ਸੌ ਗੁਣਾ ਮਿੱਟੀ ਵੱਧ ਪੈਣੀ ਆ। ਤੇ ਉਹ ਕਾਰ ਸੇਵਾ ਵਾਲਿਆਂ ਨੇ ਪੁਆਤੀ ਆ, ਮਨਕੀਰਤ ਔਲਖ ਆਇਆ ਸੀ, ਪੰਜ ਲੱਖ ਰੁਪਈਆ ਸੇਵਾ 'ਚ ਦੇ ਕੇ ਗਿਆ ਸੀ ਡੀਜ਼ਲ ਵਾਸਤੇ।
ਕਿੰਨੇ ਫੁੱਟ ਦਾ ਜਿਹੜਾ ਪਾੜ ਆ ਤੁਹਾਨੂੰ ਸੱਤਾ?
ਇਹ ਜੀ ਤਿੰਨ ਸੌ ਫੁੱਟ ਦਾ ਪਹਾੜ ਹੋਣਾ।
ਤੇ ਕਿੰਨੇ ਫੁੱਟ ਜਿਹੜਾ ਪੂਰ ਚੁੱਕੇ ਨੇ ਠੇਕੇਦਾਰ?
ਅਜੇ ਤਾਂ ਇੱਕ ਫੁੱਟ ਵੀ ਨਹੀਂ ਪੂਰਿਆ, ਅਜੇ ਤੱਕ ਵੀ ਨਹੀਂ ਤੋਰਿਆ। ਆ ਤੁਹਾਡੇ ਸਾਹਮਣੇ ਦੋਵਾਂ ਬੰਨਿਓ ਵੇਖ ਲਓ, ਇੱਕ ਫੁੱਟ ਵੀ ਬੰਨ ਨਹੀਂ ਤੁਰਿਆ ਅਜੇ।
ਯਾਰ ਕੀ ਕੀ ਕਾਰਨ ਹੈ ਕਿ ਬਹੁਤ ਸਾਰੇ ਧੁੱਸੀ ਬੰਨ ਟੁੱਟੇ ਨੇ? ਉਹਦਾ ਕਾਰਨ ਮੁੱਖ ਕੀ ਹੈ ਕਿ ਬਹੁਤ ਸਾਰਾ ਪਾਣੀ ਛੱਡ ਦਿੱਤਾ ਜਾਂ?
ਨਹੀਂ ਜੀ, ਇਹ ਸਰਕਾਰ ਦੀਆਂ ਨਲਾਇਕਾਂ ਨੇ। ਸਾਡੇ ਬੇਲਦਾਰ ਕੋਈ ਮਿੱਟੀ ਨਹੀਂ ਧੁੱਸੀ ਤੇ ਪਾਉਂਦਾ। ਜਿੰਨਾ ਹਰ ਸਾਲ ਤੇ ਕਰੋੜਾਂ ਰੁਪਈਆ ਅਰਬਾਂ ਰੁਪਈਆ ਆ ਜਾਂਦਾ ਧੁੱਸੀ ਬੰਨਾਂ ਦਾ, ਉਹ ਕਿੱਥੇ ਜਾਂਦਾ ਉਹਦੀ ਇਨਕੁਆਇਰੀ ਕੀਤੀ ਜਾਏ। ਉਹ ਕਿਹੜੇ ਕਿਹੜੇ ਮਹਿਕਮੇ 'ਚ ਗਿਆ ਵਾ ਉਹਦੀ ਇਨਕੁਆਇਰੀ ਕਰਕੇ ਤੇ ਇਹਦਾ ਬੰਨ ਦਾ ਖਰਚਾ ਜਿਹੜਾ ਉਹ ਠੇਕੇਦਾਰਾਂ ਨੂੰ ਪਾਇਆ ਜਾਏ। ਜਿਹੜਾ ਪ੍ਰਸ਼ਾਸਨ ਦੇ ਨਾਲ ਆ ਪੰਜਾਬ ਸਰਕਾਰ, ਉਹਨਾਂ ਨੂੰ ਵੀ ਇਹ ਪੈਸੇ ਪਾਏ ਵੀ ਤੁਸੀਂ ਮੁਆਵਜ਼ਾ ਲੋਕਾਂ ਦਾ ਪੂਰਾ ਕਰੋ।
ਜਿਹੜਾ ਉੱਤੋਂ ਪਾਣੀ ਛੱਡਿਆ ਗਿਆ ਵਾ, ਇੰਨਾ ਯਕਦਮ ਪਾਣੀ ਚੌਦਾਂ ਸੌ ਲੱਖ, ਚੌਦਾਂ ਹਜ਼ਾਰ, ਚੌਦਾਂ ਲੱਖ ਕਿਊਸਕ ਛੱਡਿਆ, ਉਹ ਪਾਣੀ ਜਾਇਜ਼ ਹੈ ਛੱਡ ਦੇਣਾ ਇੰਨਾ ਇਕੱਠਾ ਹੀ?
ਇਹ ਨਹੀਂ, ਇਹ ਇਹ ਤੇ ਨਜਾਇਜ਼ ਆ। ਜੇ ਇਹਨਾਂ ਪਾਣੀ ਛੱਡਣਾ ਤੇ ਰੋਜ਼ ਲੱਖ ਕਿਊਜ਼ਿਕ ਪਹਿਲਾਂ ਹੀ ਛੱਡੀ ਜਾਣ, ਪਹਿਲਾਂ ਉਹਨੂੰ ਭਰਦੇ ਨੇ, ਫਿਰ ਜਦੋਂ ਅਸੀਂ ਡੁੱਬਣ ਲਾ ਬਿਲਕੁਲ ਆ ਜਾਂਦਾ ਪਾਣੀ ਸਿਰ ਤੇ, ਫਿਰ ਕਹਿਣਗੇ ਨਹੀਂ ਜੀ ਡੈਮ ਟੁੱਟ ਜਾਣਾ। ਜਦੋਂ ਡੈਮ ਅੱਧੋ ਤਾਂ ਚਲ ਗਿਆ ਵਾ, ਤੁਹਾਨੂੰ ਪਤਾ ਬਾਰਿਸ਼ ਹੋਣੀ, ਉਦੋਂ ਲੱਖ ਕਿਊਜ਼ਿਕ ਰੋਜ਼ ਹੀ ਛੱਡੀ ਜਾਓ। ਫਿਰ ਰਾਵੀ ਦੇ ਪੁਲ ਦੇ ਉਰਲੇ ਬੰਨੇ ਇੱਕ ਟਿੱਬਾ ਬੜਾ ਤਗੜਾ ਵੱਜਾ ਵਾ, ਦੋ ਵਾਰ ਉਹ ਮੇਰੇ ਖਿਆਲ ਟਿੱਬਾ ਅੱਗੇ ਕਾਗਜ਼ਾਂ 'ਚ ਸਫਾਈ ਹੋ ਗਈ ਆ, ਤੇ ਸਫਾਈ ਦੇ ਵਿੱਚ ਨਾਲੇ ਰੇਤ ਵੇਚ ਗਈਆਂ ਸਰਕਾਰਾਂ ਤੇ ਨਾਲੇ ਉਹ ਸਫਾਈ ਨਹੀਂ ਕੀਤੀ। ਉਹ ਟਿੱਬਾ ਸਾਰਾ ਚੁੱਕਿਆ ਜਾਏ ਤੇ ਪਾਣੀ ਜਿਹੜਾ ਸਿੱਧਾ ਪੁਲ ਦੇ ਥੱਲਿਓਂ ਦੀ ਲੰਘੇ। ਉਹ ਬਹੁਤ ਜ਼ਿਆਦਾ ਵੱਡਾ ਟਿੱਬਾ ਵਾ।
ਇਹ ਜਿਹੜਾ ਧੀਮੀ ਰਫ਼ਤਾਰ ਨਾਲ ਕੰਮ ਚੱਲ ਰਿਹਾ, ਫਿਰ ਇਹਨੂੰ ਕਿਵੇਂ ਦੇਖਦੇ ਵੀ ਇਹ ਠੇਕੇ?
ਤੇ ਠੇਕੇਦਾਰ ਪੈਸੇ ਕਪਾਉਣ ਦੀ ਆ ਵੀ ਮੈਂ ਦੋ ਤਰੀਕ ਤੋਂ ਲੱਗਾ ਵਾਂ ਜੀ, ਮੇਰੇ ਇੰਨਾ ਖਰਚਾ ਲੱਗ ਗਿਆ, ਅਜੇ ਤੱਕ ਇੱਕ ਫੁੱਟ ਬੰਨ ਉੱਧਰ ਮਾਰੋ ਹੀ ਨਹੀਂ ਜੇ ਸੜਕ ਤੋਂ ਤੁਰਿਆ। ਪਰ ਪਿੰਡ ਲੱਗੇ ਹੋਣ ਇੱਥੇ, ਜਿੱਦਾਂ ਕਾਰ ਸੇਵਾ ਵਾਲਿਆਂ ਨੇ ਉੱਥੇ ਲਾਇਆ ਵਾ ਤੇ ਸੁਖਵਿੰਦਰ ਸਿੰਘ ਅਵਾਨ ਨੇ ਉਹ ਲਾਇਆ ਵਾ ਮੋਰਚਾ ਛਤਣੀ, ਇੱਧਰ ਬਾਬੇ ਕਾਰ ਸੇਵਾ ਸੇਵਾ ਸਿੰਘ ਨਾਲ ਲਾਇਆ ਵਾ। ਜੇ ਉੱਦਾਂ ਲੱਗੀ ਹੈ ਤਾਂ ਅਸੀਂ ਦੋ ਦਿਨ 'ਚ ਇਹ ਬੰਨ ਪੂਰ ਦਾਂਗੇ।
ਤੇ ਇਦਾਂ ਨਹੀਂ ਹੋਏ ਕਿ ਜੇ ਸਰਕਾਰ ਬਾਬਿਆਂ ਨੂੰ ਹੀ ਦੇ ਦੇ ਫੰਡ ਜਿਹੜਾ ਦੇਣਾ, ਬੰਨਣ ਤੇ ਉਹੀ ਦੇਣ?
ਨਹੀਂ, ਉਹਨਾਂ ਨੂੰ ਤੇ ਉੱਦਾਂ ਹੀ ਕਹਿ ਦੋ ਤੇ ਉਹ ਵਿਚਾਰੇ ਆ ਕੇ ਸਾਡੀ ਸੇਵਾ, ਇੰਨੀ ਸੇਵਾ ਸੰਸਥਾ ਨੇ ਕੀਤੀ ਹੈ ਸਾਰੀ, ਜਿੰਨੀ ਵੀ ਹੜ੍ਹ ਪੀੜਤ ਦਾ ਇਲਾਕੇ ਦੇ ਵਿੱਚ ਰੋਟੀ ਪਾਣੀ ਰਾਸ਼ਨ ਡੰਗਰਾਂ ਦਾ ਚਾਰ ਆਇਆ ਵਾ, ਇਹ ਸਾਰੇ ਸੰਸਥਾ ਨੇ ਭੇਜੇ ਆ। ਕੋਈ ਖਾਲਸਾ ਐਡ ਵਾਲਾ ਲਾ ਲਓ ਜਾਂ ਜਿੰਨੇ ਕਲਾਕਾਰ ਆ ਗਏ, ਉਹਨਾਂ ਸਾਡੀ ਮਦਦ ਕੀਤੀ ਆ।
ਹੁਣ ਕੀ ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ?
ਸਾਡੀ ਇਹ ਮੰਗ ਆ ਪ੍ਰਸ਼ਾਸਨ ਕੋ ਵੀ ਆਹੋ ਜਿਹੇ ਨਲਾਇਕ ਠੇਕੇਦਾਰ ਨੂੰ ਜਿਹੜਾ ਵਾ ਇਹਨੂੰ ਸਜ਼ਾ ਹੋਣੀ ਚਾਹੀਦੀ ਵੀ ਦਸਾਂ ਦਿਨਾਂ ਦੇ ਵਿੱਚ ਉਹਨੇ ਇੱਕ ਫੁੱਟ ਬੰਨ ਨਹੀਂ ਤੋਰਿਆ।
ਵੀ ਦਸ ਦਿਨ ਹੋ ਗਏ ਉਹਨੂੰ ਇੱਥੇ ਟਰੱਕ ਲਿਆ ਕੇ ਬੋਰੀਆਂ ਦਾ ਸੁੱਟਿਆ, ਉਹ ਲਾਗੇ ਸਜਾਦੇ ਵਾਲੇ ਆਪ ਬੰਨਣ ਡੇ ਤੇ ਉਹ ਬੰਨ ਵੱਜ ਗਿਆ।
ਠੀਕ।
ਤੇ ਸਾਡਾ ਬੰਨ ਜਿਹੜਾ ਉਹ ਉਦਾਂ ਦਾ ਉਦਾਂ ਹੀ ਆ। ਜਾਂ ਸਾਨੂੰ ਪਿੰਡ ਨੂੰ ਬੰਨਣ ਦੇਣ ਠੇਕੇਦਾਰ, ਆਪਣੇ ਬੰਦੇ ਲੈ ਜਾਣ ਤੇ ਪੈਸੇ ਵੀ ਲੈ ਜਾਣ, ਪਰ ਸਾਡਾ ਪਿੰਡ ਤਾਂ ਨਾ ਰੁੜੇ ਦੋਰੇ, ਅਸੀਂ ਆਪ ਖੁਦ ਬੰਨ ਲਈਏ ਇਹਨੂੰ।
ਠੀਕ।